डबल इंजन सरकार कर रही है युवाओं के सपने साकार। पारदर्शिता और प्रोत्साहन से तरक्की के अवसर मिल रहे अपार। बिना खर्ची बिना पर्ची मिली एक लाख अस्सी हजार से अधिक युवाओं को सरकारी नौकरी। और तो और अग्निवीरों को भी सरकारी विभागों में मिल रहा आरक्षण और वरीयता।
साथियों, हमने केवल सरकारी नौकरी ही नहीं बल्कि रोजगार सुरक्षा पर भी काम किया है। हमने कानून बनाकर हरियाणा कौशल रोजगार निगम के तहत कार्यरत युवाओं के भविष्य को भी सुरक्षित किया है।
सीएम साहब का हम बहुत बहुत ही धन्यवाद करना चाहते हैं, जो उन्होंने अपना वादा पूरा किया और बिना खर्चे बिना पर्चे हमको रोजगार दिया।
भाई वाह, अब तो हरियाणा वाकई में बदल गया है।
ये है नया हरियाणा।
ਲੋਕ ਖੱਜਲ ਹੁੰਦੇ।
ਖੱਜਲ ਛੱਡ ਕੇ ਤੁਹਾਨੂੰ ਦੱਸਿਆ, ਤਿੰਨ ਘੰਟੇ ਹੋ ਗਏ ਬੈਠਾ। ਬਿਮਾਰ ਆ ਮੈਂ, ਦਵਾਈ ਵੇਖੋ ਮੇਰੀ ਜੇਬ।
ਆਹ ਡਿਪੂ ਹੀ ਪਤਾ ਕਰ ਲਓ, ਤੀਹ ਤੀਹ ਚਾਲੀ ਚਾਲੀ ਬੱਸਾਂ ਖਰਾਬ ਕੀਤੀਆਂ।
ਹੁੰਦੇ ਪਏ ਆ ਤੇ ਹੁੰਦੀ ਨਹੀਂ ਬੱਸ, ਕੋਈ ਨਹੀਂ ਆ ਰਹੀ।
ਬਸ ਇਦੋਂ ਮੁੜ ਕੇ ਨਹੀਂ, ਹੁਣ ਨਹੀਂ ਭਗਵੰਤ ਮਾਨ ਆਉਂਦਾ, ਕਦੇ ਵੀ ਨਹੀਂ ਆਉਂਦਾ ਮੇਰੇ ਹਿਸਾਬ ਨਾਲ। ਤਾਂ ਜਿਹੜਾ ਰਾਜ ਨੇ ਇਹਦੇ ਕਰਮਾਂ 'ਚ ਲਿਖਿਆ ਸੀ, ਇਹਨੇ ਕਰ ਲਿਆ। ਮੈਂ ਆਪ ਖੁਦ ਬਈ ਅਸੀਂ ਕਾਂਗਰਸੀ ਹਾਂ, ਭਗਵੰਤ ਮਾਨ ਨੂੰ ਵੋਟ ਪਾਈਏ ਘਰਦਿਆਂ ਤੋਂ ਚੋਰੀ ਵੀ ਬਦਲਾਅ ਲਿਆਊਗਾ, ਪਰ ਨਹੀਂ, ਪਛਤਾਵਾ ਹੁੰਦਾ ਬਈ। ਸਰਕਾਰੀ ਦਾ ਆਈ ਨਹੀਂ, ਉਹਦੀ ਦਿੱਕਤ ਬਹੁਤ ਆ, ਕਿਉਂਕਿ ਫਿਰ ਪ੍ਰਾਈਵੇਟ 'ਚ ਬੁੜੀਆਂ ਦਾ ਵੀ ਰਸ਼ ਵੱਜੀ ਜਾਂਦਾ। ਬਾਹਲਾ ਕਲੱਲਾ ਹੋਇਆ ਪਿਆ ਕੰਮ ਅੱਜ। ਅੱਜ ਅੱਜ ਹੀ ਹੋਇਆ, ਪਹਿਲਾਂ ਤਾਂ ਠੀਕ ਸੀ, ਕੱਲ ਵੀ ਠੀਕ ਸੀ, ਪਰਸੋਂ ਵੀ ਠੀਕ ਸੀ। ਤੇ ਹੁਣ ਅਸੀਂ ਵਾਪਸ ਜਾਣਾ ਤਿੰਨ ਜਣਿਆਂ ਦੇ, ਇੱਥੇ ਫਿਰਦੇ ਬੈਗ ਰੱਖੀ ਕਿਹੜੇ ਵੇਲਿਆਂ ਦੇ। ਇਹ ਨਜਾਇਜ਼ ਹੀ ਆ ਜੀ, ਮਾਰਤਾ ਭਗਵੰਤ ਮਾਨ ਨੇ। ਤੁਹਾਡੇ ਸਾਹਮਣੇ ਹੀ ਆ, ਹਜੇ ਛੇ ਮਹੀਨੇ ਦਾ ਸਾਰੇ ਚੱਪ ਕੱਢ ਕੇ ਜਾਊਗਾ। ਤੇ ਇਹਨਾਂ ਨਾਲੋਂ ਜਦੋਂ ਮੌਜੂਦਾ ਸਰਕਾਰ ਐਂ ਕਰਦੀ ਹੈ ਨਾ, ਫਿਰ ਲੋਕ ਕਹਿਣ ਲੱਗ ਜਾਂਦੇ ਆ ਵੀ ਇਹਦੇ ਨਾਲ ਤਾਂ ਪਹਿਲਾਂ ਵਾਲੇ ਚੰਗੇ ਸੀ, ਤੇ ਹੁਣ ਲੋਕ ਕਹਿੰਦੇ ਵੀ ਆ ਬਸ ਇਦੋਂ ਮੁੜ ਕੇ ਨਹੀਂ, ਹੁਣ ਨਹੀਂ ਭਗਵੰਤ ਮਾਨ ਆਉਂਦਾ, ਕਦੇ ਵੀ ਨਹੀਂ ਆਉਂਦਾ ਮੇਰੇ ਹਿਸਾਬ ਨਾਲ। ਤਾਂ ਜਿਹੜਾ ਰਾਜ ਨੇ ਇਹਦੇ ਕਰਮਾਂ 'ਚ ਲਿਖਿਆ ਸੀ, ਇਹਨੇ ਕਰ ਲਿਆ। ਇੰਨੇ ਬਦਲਾਅ, ਇੰਨਾ ਕੁਝ ਕਹਿੰਦਾ ਸੀ, ਕੁਝ ਵੀ ਨਹੀਂ। ਮੈਂ ਆਪ ਖੁਦ ਬਈ ਅਸੀਂ ਕਾਂਗਰਸੀ ਹਾਂ, ਭਗਵੰਤ ਮਾਨ ਨੂੰ ਵੋਟ ਪਾਈਏ ਘਰਦਿਆਂ ਤੋਂ ਚੋਰੀ ਵੀ ਬਦਲਾਅ ਲਿਆਊਗਾ, ਪਰ ਨਹੀਂ, ਪਛਤਾਵਾ ਹੁੰਦਾ ਬਈ ਜਦੋਂ ਆ ਵੋਟ ਪਾਈ ਹੋਵੇ, ਨਾਲ ਮੁੰਡਿਆਂ ਨੂੰ ਵੀ ਕਿਹਾ ਹੋਵੇ, ਓਏ ਇਹਨੂੰ ਵੋਟ ਪਾਓ, ਇਹਨੂੰ ਵੋਟ ਪਾਓ, ਤੇ ਫਿਰ ਆਸਾਂ ਦੇ ਪਾਣੀ ਪਾਣੀ ਫਿਰ ਜਾਂਦਾ ਜਦੋਂ, ਉਹ ਦੁੱਖ ਤਾਂ ਲੱਗਦਾ ਹੀ ਆ। ਸਾਰੇ ਪਾਸਿਓਂ ਬੇਰੁਜ਼ਗਾਰ ਆ, ਇੱਥੇ ਪੰਦਰਾਂ ਹਜ਼ਾਰ ਦੇ ਧੱਕੇ ਖਾਈ ਜਾਂਦੇ ਆ ਬਈ ਤੁਹਾਡੇ ਸਾਹਮਣੇ।
ਬਹੁਤ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਹੋ ਗਿਆ।
ਅੱਛਾ।
ਅਜੇ ਤੱਕ ਕੋਈ ਬੱਸ ਨਹੀਂ ਆਈ।
ਕੀ ਕਹਿੰਦੇ ਕੀ ਬੱਸਾਂ ਕਿਉਂ ਨਹੀਂ ਹੈ?
ਪਤਾ ਕੋਈ ਨਹੀਂ, ਕਹਿੰਦੇ ਕਿ ਬੱਸਾਂ ਭਰ ਜਾਂਦੀਆਂ, ਅਜੇ ਤੱਕ ਤੇ ਅਜੇ ਤੱਕ ਤੇ ਕੋਈ ਬੱਸ ਨਹੀਂ ਆਈ।
ਹਾਂਜੀ।
ਹੁਣ ਦੇਖਣ ਡਏ ਆ, ਵੇਖੋ ਹੁਣ ਕੀ ਬਣਦਾ।
ਕੀ ਕਹਿੰਦੇ?
ਕੁਛ ਨਹੀਂ ਕਹਿੰਦੇ ਅਜੇ ਤੱਕ। ਉੱਥੋਂ ਲੱਗਣੀ, ਉੱਥੋਂ ਕੋਈ ਪ੍ਰਾਈਵੇਟ ਵੀ ਨਹੀਂ, ਸਰਕਾਰੀ ਵੀ ਕੋਈ ਵੀ ਨਹੀਂ ਮਿਲੀ।
ਸਰਕਾਰੀ ਬੱਸ ਕੋਈ ਨਹੀਂ ਲੱਭੀ?
ਸਰਕਾਰੀ ਵੀ ਨਹੀਂ, ਕੋਈ ਪ੍ਰਾਈਵੇਟ ਵੀ ਨਹੀਂ। ਇੱਕ ਦੀ ਦੂਰ ਆ।
ਕਿੱਥੇ ਜਾਣਾ ਤੁਸੀਂ?
ਤੇ ਇਹਨੂੰ ਕੋਦਰ ਤੁਰ ਕੇ ਜਾਣਾ।
ਉੱਧਰ ਤੋਂ ਕੇ ਜਾਣਾ?
ਹਾਂ, ਉਹ ਦੇਖਣ ਡਏ ਆ ਬੱਸ ਨੂੰ, ਕੋਈ ਅਜੇ ਤੱਕ ਕੋਈ ਮਿਲੀ ਨਹੀਂ। ਹਾਂਜੀ, ਬਹੁਤ ਚਿਰ ਦੇ ਖਲੋਤੇ ਆ, ਪਰ ਇੰਨਾ ਚਿਰ ਖਲੋ ਵੀ ਨਹੀਂ ਹੁੰਦਾ।
ਹੁਣ ਆਹ ਸੈਂਟ ਸੁੰਟ ਪਏ ਨੇ, ਆਪਰੇਸ਼ਨ ਬੜੇ ਹੋਏ ਨੇ ਤੇ ਹੁਣ ਤੰਗ ਹੋਏ ਬੈਠੇ ਹਾਂ।
ਲੋਕਾਂ ਲਈ ਖੱਜਲ ਹੈ ਨਾ।
ਖੱਜਲ ਖਰਾਬ ਬਹੁਤ ਜ਼ਿਆਦਾ ਹੁੰਦਾ। ਪ੍ਰਾਈਵੇਟ ਨਹੀਂ ਹੈ ਸਭ ਕੋਈ, ਪ੍ਰਾਈਵੇਟ ਹੀ ਮਿਲਦੇ, ਉਹ ਵੀ ਨਹੀਂ ਮਿਲਦੇ।
ਮਕਾਨ ਦੇਣ ਗਈਆਂ ਨੇ, ਲ- ਬਿਮਾਰ ਇੱਥੇ ਆ ਗਏ, ਤਿੰਨ ਘੰਟੇ ਹੋ ਗਏ ਚਾਰ ਬਟਾਲੇ ਅੱਡੇ 'ਚ ਨਾ ਬੇੜਾ ਕਰਕੇ ਬੱਸ ਹੀ ਨਹੀਂ ਕੋਈ ਜਾਣ ਡਈ। ਗਾਲ ਫਿਰ ਦੁ- ਦੁਖੀ ਹੋਇਆ ਕੱਢਣੀਆਂ ਪੈਂਦੀਆਂ ਨੇ ਜੀ। ਇੱਥੇ ਇੱਥੇ ਬੈਠਿਆ ਮੈਂ ਬਿਮਾਰ ਨਾ ਹੈਗਾ।
ਤੁਸੀਂ ਬਿਮਾਰ ਹੋ?
ਮੈਂ ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਕਲਾਨੌਰੋਂ ਆਇਆ ਜੀ ਤੇ ਮੈਨੂੰ ਤਿੰਨ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਕੋਈ ਬੱਸ ਨਹੀਂ, ਕੋਈ ਕੁਛ ਨਹੀਂ ਤੇ ਇੱਥੇ ਬੈਠਿਆਂ ਜੇ ਬਿਆਸ ਦੀ ਵੀ ਨਹੀਂ ਮਿਲਦੀ।
ਜਾਣਾ ਕਿੱਥੇ ਹੈ ਤੁਸੀਂ?
ਲੁਧਿਆਣੇ ਜਾਣਾ ਜੀ। ਇਹਦਾ ਇਹਨੇ ਇਹਦੀ ਲਾ ਬੱਸਾਂ ਇਹਨੇ ਉੱਧਰ ਲਾ ਹਟੀਆਂ ਨੇ, ਕੀ ਇੱਥੇ ਕੋਈ
ਕਿੰਨੇ ਲਾਤੀਆਂ ਬੱਸਾਂ ਉੱਥੇ?
ਪਤਾ ਨਹੀਂ ਆ, ਹੁਣ ਪਤਾ ਲੱਗਾ ਵੀ ਰੈਲੀ ਹੈ ਮੋਗੇ। ਇਹਨੇ ਦੁਖੀ ਅਹ, ਹੋਈ ਹੈ ਦੁਨੀਆ ਇਹਦੇ ਤੋਂ।
ਇੰਨੀ ਦੁਨੀਆ
ਇਹ ਤਾਂ ਬੜਾ ਰੈਲੀਆਂ ਕਰਦਾ ਨਾ ਵੀ ਮੈਂ ਕੁਝ ਆਹ ਬ- ਕਰ ਲਿਆ ਕਰ ਲਿਆ, ਇਹ ਕੁਛ ਨਹੀਂ ਕਰ ਸਕਦਾ। ਇਹਨੇ ਦੁਨੀਆ ਨੂੰ ਦੁਖੀ ਕੀਤਾ।
ਲੋਕ ਖੱਜਲ ਹੁੰਦੇ ਪਏ।
ਖੱਜਲ ਛੱਡ ਕੇ ਤੁਹਾਨੂੰ ਦੱਸਿਆ ਵੀ ਤਿੰਨ ਘੰਟੇ ਹੋ ਗਏ ਬੈਠਾ ਨੂੰ। ਬਿਮਾਰ ਆ ਮੈਂ, ਦਵਾਈ ਵੇਖੋ ਮੇਰੀ ਜੇਬ 'ਚ। ਇਹ ਦੁਖੀ ਹੋਏ ਬੈਠੇ ਆ ਇੱਥੇ।
ਹਾਂਜੀ।
ਕਿੰਨੀ ਕੁ ਦੇਰ ਹੋ ਗਈ ਹੈ?
ਉਹਦੇ ਪੰਦਰਾਂ ਵੀਹ ਮਿੰਟ ਹੋ ਗਏ।
ਕਿੰਨੀ ਕੁ ਖੱਜਲ ਲੋਕ ਹੁੰਦੇ ਪਏ ਆ?
ਹੁੰਦੇ ਪਏ ਆ ਤੇ ਹੁੰਦੀ ਨਹੀਂ ਬੱਸ, ਕੋਈ ਨਹੀਂ ਆ ਰਹੀ। ਕਿੱਥੇ ਜਾਣਾ? ਜਾਇਜ਼ ਤੇ ਨਜਾਇਜ਼ ਹੀ ਹੈ ਸਰ, ਸਵਾਰੀਆਂ ਖਰਾਬ ਹੋਣ ਡੀਆਂ ਸਵੇਰ ਦੀ।
ਤੁਸੀਂ ਕਿੱਥੇ ਜਾਣਾ?
ਅਸੀਂ ਜਲੰਧਰ ਜਾਣਾ, ਲੁਧਿਆਣੇ ਜਾਣਾ ਵੈਸੇ, ਜਲੰਧਰ ਦੀ ਬੱਸ ਨਹੀਂ।
ਹੁੰਦਾ ਹੀ ਹੈ ਨਾ ਕਿ ਵੇਟ ਕਰਨੀ ਤੇ ਔਖੀ ਹੈ।
ਨਹੀਂ, ਵੇਟ ਨਹੀਂ ਆ, ਬੱਸਾਂ ਦੋ ਖੜੀਆਂ ਜੇ ਲੱਗ ਗਈ ਕੋਈ ਇੱਕ।
ਉਹ ਵੀ ਸਰਕਾਰੀ ਤੇ ਮੇਰੇ ਖਿਆਲ ਨਾਲ ਆਈ ਨਹੀਂ।
ਸਰਕਾਰੀ ਨਹੀਂ ਆ ਰਹੀ, ਪ੍ਰਾਈਵੇਟ ਆ ਲੱਗੀਆਂ ਦੋ, ਪਤਾ ਨਹੀਂ ਆਉਂਦੀਆਂ ਕਿ ਨਹੀਂ।
ਬੱਸਾਂ ਰੈਲੀ ਤੇ ਗਈਆਂ। ਬਟਾਲੇ ਡਿਪੂ ਦੀ ਪੈਂਹਠ ਬੱਸਾਂ ਨੇ, ਪਚਵੰਜਾ ਰੈਲੀ ਤੇ।
ਤੁਸੀਂ ਤੁਹਾਨੂੰ ਕਿੱਦਾਂ ਪਤਾ ਹੈ ਗਿਣਤੀ?
ਮੈਂ ਇੱਕ ਪ੍ਰਾਈਵੇਟ, ਮੈਂ ਵੀ ਕੰਡਕਟਰ ਹਾਂ।
ਅੱਛਾ, ਤੁਸੀਂ ਕੰਡਕਟਰ। ਕਿੰਨੀਆਂ ਬੱਸਾਂ ਟੋਟਲ ਨੇ?
ਪੈਂਹਠ ਬੱਸਾਂ ਨੇ ਤੇ ਤਕਰੀਬਨ ਤਕਰੀਬਨ ਜਾਣੀਆਂ, ਉਹਨਾਂ ਚੋਂ ਪਚਵੰਜਾ, ਪੰਜਾਹ, ਪਚਵੰਜਾ ਬੱਸਾਂ ਰੈਲੀ ਤੇ। ਤੇ ਪਹਿਲੀ ਸਰਕਾਰ ਦਾ ਬੇੜਾ ਗਰਕ ਹੋਇਆ ਜਿਹੜੀ ਸਰਕਾਰੀ ਬੱਸਾਂ ਰੈਲੀ ਤੇ ਜਾਣ ਦੀ। ਅੱਜ ਤੱਕ ਰੈਲੀ ਤੇ ਕੋਈ ਗੱਡੀ ਨਹੀਂ ਉਹ ਸਰਕਾਰ ਨੇ ਭੇਜੀ। ਇਹ ਭਗਵੰਤ ਮਾਨ ਸਾਹਿਬ ਜੀ ਅੱਗੇ ਤੇ ਆਪਣੇ ਸਾਧਨ ਕਰਕੇ ਜਾਂਦੇ ਸੀ, ਪਿੰਡਾਂ ਵਾਲੇ ਦੇ ਵਰਕਰ ਆਪਣੇ ਪੈਸੇ ਖਰਚ ਕੇ ਜਾਂਦੇ। ਇਹ ਸਰਕਾਰ ਨੇ ਲਾਇਆ।
ਇਹ ਡਰਾਈਵਰ ਕੰਡਕਟਰ।
ਤੇ ਲੋਕ ਲੋਕ
ਉਹ ਪਰੇਸ਼ਾਨ ਹੁੰਦੇ ਰੋਜ਼ ਹੁੰਦੇ ਆ ਜੀ, ਇੱਕ ਨਵੀਂ ਗੱਲ ਥੋੜ੍ਹਾ। ਜਿਹੜੀ ਜਿਹੜੀ ਸਰਕਾਰੀ ਬੱਸ ਇੱਕ ਵਾਰੀ ਖਰਾਬ ਹੋ ਜਾਂਦੀ, ਮੁੜ ਕੇ ਰੋਡ ਤੇ ਆਉਂਦੀ ਨਹੀਂ। ਪੈਸੇ ਜਾਂ ਨਹੀਂ ਠੀਕ ਕਰਾਉਂਦੇ। ਹਰ ਡਿਪੂ 'ਚ ਪਤਾ ਕਰ ਲਓ, ਤੀਹ ਤੀਹ ਚਾਲੀ ਚਾਲੀ ਬੱਸਾਂ ਖਰਾਬ ਹੁੰਦੀਆਂ।
ਤੁਸੀਂ ਇਹ ਜਾਣਕਾਰੀ ਕਿੱਦਾਂ ਰੱਖਦੇ ਹੋ ਆਪ ਕੰਡਕਟਰ?
ਮੈਂ ਮੈਂ ਆਪ ਪ੍ਰਾਈਵੇਟ ਸਰਵਿਸ ਕਰਦਾ।
ਪ੍ਰਾਈਵੇਟ ਸਰਵਿਸ ਕਰਦੇ।
ਨਹੀਂ ਬਸ।
ਕਿੰਨੀ ਕੁ ਦੇਰ ਹੋ ਗਈ?
ਹੋ ਗਿਆ ਘੰਟਾ ਕੁ।
ਇੱਕ ਘੰਟਾ ਹੋ ਗਿਆ।
ਇੱਥੇ ਖਲੋਤਾ ਮੈਂ।
ਕਿੱਥੇ ਜਾਣਾ, ਕਿੱਥੇ ਜੀ?
ਮੋਹਾਲੀ, ਚੰਡੀਗੜ੍ਹ ਲਾਗੇ।
ਕੀ ਕਹਿੰਦੇ ਕੀ ਬੱਸਾਂ ਨੂੰ?
ਪਤਾ ਨਹੀਂ, ਅਸੀਂ ਤੇ ਗੱਲਾਂ ਕਰਨ ਡੇ ਵੀ ਉੱਧਰ ਲਾਈਆਂ ਬੱਸਾਂ, ਰੈਲੀ ਤੇ ਲਾਈਆਂ ਰੋਡਵੇਜ ਰੋਡਵੇਜ ਦੀ ਉੱਧਰ ਕਹਿੰਦੇ ਲਾਈਆਂ ਬੱਸਾਂ ਆ ਰੈਲੀ ਤੇ।
ਹਾਂਜੀ, ਇੱਧਰ ਤੇ ਲੋਕਾਂ ਨੂੰ ਫਿਰ ਕਿੱਦਾਂ ਦਿੱਕਤ ਤੇ ਆ ਹੀ ਰਹੀ ਹੋਊ?
ਇਹਦੇ ਤੇ ਏਦਾਂ ਹੁੰਦੀ ਮਾੜੀ ਮੋਟੀ। ਹੁਣ ਜਨਾਨੀਆਂ ਰੋਡਵੇਜ ਦੀਆਂ ਉਡੀਕਦੀਆਂ ਨਾ ਬੱਸਾਂ, ਬੰਦੇ ਵੀ ਚੜ੍ਹ ਚੁੜ ਜਾਂਦੇ ਪ੍ਰਾਈਵੇਟ।
ਜੀ।
ਰੋਡਵੇਜ ਬੰਦ, ਪ੍ਰਾਈਵੇਟ ਵੀ ਬੰਦ ਕੀਤੀ ਹੋਈ ਜਾ ਰਹੀ।
ਪ੍ਰਾਈਵੇਟ ਵੀ ਘੱਟ ਹੀ ਬੱਸਾਂ ਆਉਂਦੀਆਂ ਡਈ।
ਅੱਗੇ ਪ੍ਰਾਈਵੇਟ ਕੋਈ ਨਾ ਕੋਈ ਚੱਲਦੀ ਰਹਿੰਦੀ ਆ ਪ੍ਰਾਈਵੇਟ।
ਹੁਣ ਮਾਹੌਲ।
ਤੇ ਹੁਣ ਬੱਸ ਆਊਗੀ ਤੇ ਫੇਰ ਹੀ ਆ।
ਲੁਧਿਆਣੇ ਤੋਂ ਆਇਆ ਹੈਗਾ।
ਅੱਛਾ ਜੀ।
ਲੁਧਿਆਣੇ ਤੋਂ ਵੀ ਸਵੇਰੇ ਪ੍ਰਾਈਵੇਟ ਬੱਸ ਆਏ ਹੈਗੇ ਆ, ਗਵਰਨਮੈਂਟ ਵਾਲੇ ਘੱਟ ਸੀ। ਜਦੋਂ ਜਲੰਧਰ ਆਏ ਹੈਗੇ ਤੇ ਬਟਾਲੇ ਵਾਲੇ ਕਾਊਂਟਰ ਦੋ ਦੋ ਅੰਮ੍ਰਿਤਸਰ ਵਾਲੇ ਕਾਊਂਟਰ ਤਿੰਨ ਸਾਰੇ ਖਾਲੀ ਪਏ ਸੀ। ਉਹਦੇ ਬੱਸਾਂ 'ਚ ਨਾ ਕੋਈ ਰੈਲੀ ਹੋ ਰਹੀ ਹੈ। ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ। ਇਹਨਾਂ ਦੀ ਰੈਲੀ ਹੋ ਰਹੀ ਹੈ। ਇੱਕ ਤਾਂ ਕਿਲੀ ਚਾਹਲਾ ਉੱਥੇ ਆਪ ਵਾਲਿਆਂ ਦੀ ਹੁੰਦੀ ਹੈ, ਮੋਗੇ ਹੋ ਰਹੀ ਹੈ ਭਾਜਪਾ ਵਾਲਿਆਂ ਦੀ, ਮੋਗੇ ਅਕਾਲੀਆਂ ਦੀ ਵੀ ਹੁੰਦੀ ਹੈ, ਮੋਗਾ ਗੜ੍ਹ ਗਿਣਿਆ ਜਾਂਦਾ ਹੈਗਾ। ਉਹ ਇਸ ਤਰ੍ਹਾਂ ਕਰਕੇ ਇਹ ਬੱਸਾਂ ਇਹਨਾਂ ਨੇ ਡਿਵਰਟ ਕਰ ਦਿੱਤੀਆਂ।
ਤੇ ਉਹਦੇ ਨਾਲ ਦਿੱਕਤ ਕਿੰਨੀ ਕੁ ਲੋਕਾਂ ਨੂੰ?
ਆਹ ਤੁਸੀਂ ਆਹ ਬਟਾਲੇ ਦੇਖ ਲਓ, ਇੱਥੇ ਆਹ ਕੀ ਹਾਲ ਹੈ। ਆ ਦੇਖੋ ਤੁਸੀਂ, ਦੇਖੋ ਆ ਕੇ।
ਤੁਸੀਂ ਸਵੇਰ ਦੇ ਆਪ ਵੀ ਖੱਜਲ ਹੋ ਕੇ ਆਏ ਹੋ।
ਮੈਂ ਤਾਂ ਜਸਟ ਇੱਕ ਕੋਰਟ ਕੇਸ ਅਟੈਂਡ ਕਰਨਾ ਸੀ, ਬੜੀ ਮੁਸ਼ਕਲ ਆਇਆ ਗਿਆ। ਕੋਰਟ ਕੇਸ ਤੇ ਸੌਖਾ ਅਟੈਂਡ ਹੋ ਗਿਆ, ਪਰ ਇੱਥੇ ਆਉਣ ਲੱਗੇ ਘਰ ਲੁਧਿਆਣੇ ਪਹੁੰਚਣ ਲੱਗੇ ਪ੍ਰੋਬਲਮ ਆ ਰਹੀ ਹੈ।
ਇਹ ਗਿਆ ਝੰਡਾ ਖੜਿਆ ਨੂੰ।
ਕੀ ਸਮਝਦੇ ਹੋ, ਬੱਸ ਕਿਉਂ ਨਹੀਂ ਆਉਂਦੀ?
ਬੱਸਾਂ ਭਗਵੰਤ ਮਾਨ ਦੀ ਕਿਤੇ ਰੈਲੀ ਉਹਦੇ ਕਰਕੇ ਬੰਦ ਹੈ ਸਰਕਾਰੀ ਬੱਸੇ। ਹੋਰ ਕੀ ਪਤਾ ਹੋਣਾ ਕੋਲ ਕਰਦਾ।
ਤੁਸੀਂ ਕਿੰਨਾ ਕੁ ਜਾਇਜ਼ ਸਮਝਦੇ ਹੋ ਇਹ ਗੱਲ ਨੂੰ ਕਿ ਲੋਕ ਤੇ ਖੱਜਲ ਹੁੰਦੇ ਪਏ ਨੇ?
ਗਲਤ ਹੈ, ਗਲਤ ਹੈ, ਗਲਤ ਹੈ, ਹੈਂ। ਗਲਤ ਹੈ, ਜਿਹੜਾ ਕੰਮ ਗਲਤੀ ਹੈ, ਜਾਇਜ਼ ਕਾਹਦਾ ਹੈਗਾ, ਖੱਜਲ ਖਰਾਬੀ ਹੈ।
ਕਿਉਂਕਿ ਜਦੋਂ ਸਵੇਰੇ ਉੱਥੋਂ ਤੁਰੇ ਹੋਵੋਗੇ ਉਦੋਂ ਮੁਸ਼- ਉਦੋਂ ਵੀ ਮੁਸ਼ਕਲ ਹੋਏਗੀ ਜਦੋਂ ਜਲੰਧਰ ਹੋ।
ਉਦੋਂ ਪਤਾ ਹੀ ਨਹੀਂ ਹੈਗਾ, ਇਹ ਬਾਅਦ ਚ ਪਤਾ ਲੱਗਿਆ ਕਿ ਬੱਸਾਂ ਬੰਦ ਹੈ। ਹੁਣ ਪ੍ਰਾਈਵੇਟ ਆਏ, ਹੁਣ ਪ੍ਰਾਈਵੇਟ ਕੋ ਮਿਲੇਗੀ ਫੇਰ ਚੱਲ ਜਾਂਦੇ।
ਉਹ ਕੋਈ ਸਵੇਰ ਦੀ ਕਿੰਨੀ ਕੁ ਤੱਕ ਪਰੇਸ਼ਾਨੀ ਆ ਰਹੀ ਹੈ?
ਨਹੀਂ ਸਰ। ਬਹੁਤ ਜ਼ਿਆਦਾ ਆ ਰਹੀ ਹੈ।
ਜਦੋਂ ਸਵੇਰੇ ਘਰੋਂ ਵੀ ਆਏ ਹੋਵੋਗੇ ਜਾਂ
ਹਾਂਜੀ, ਸਵੇਰੇ ਵੀ ਕੋਈ ਬੱਸ ਨਹੀਂ ਮਿਲੀ, ਹੁਣ ਵੀ ਛੁੱਟੀ ਦੇ ਟਾਈਮ ਵੀ ਕੋਈ ਬੱਸ ਨਹੀਂ ਮਿਲ ਰਹੀ।
ਇੱਕ ਪ੍ਰੋਬਲਮ ਹੀ ਹੈ ਨਾ ਇਹ।
ਹਾਂਜੀ, ਬਹੁਤ ਜ਼ਿਆਦਾ, ਸਟੂਡੈਂਟਾਂ ਲਈ ਜ਼ਿਆਦਾ ਆ।
ਇਹਨਾਂ ਨੇ ਕੋਈ
ਹੜਤਾਲ ਕਹਿ ਰਹੇ ਆ, ਰੈਲੀ ਵਗੈਰਾ।
ਹਾਂਜੀ,
ਹੜਤਾਲ ਕਹਿ ਰਹੇ ਮੋਗੇ ਵਾਲੀ ਸਾਈਡ।
ਦੱਸ ਦਿਓ।
ਮੋਗੇ ਰੈਲੀ ਤੇ ਗਏ ਆ।
ਤਾਂ ਰੈਲੀ ਤੇ ਗਏ ਆ, ਤੁਹਾਨੂੰ ਪਰੇਸ਼ਾਨੀ ਕੀ ਆ ਰਹੀ ਹੈ?
ਸਾਨੂੰ ਬੱਸਿਸ ਦੀ ਸਰਵਿਸ ਦੇ ਕਰਕੇ ਫਿਰ ਆਉਣਾ ਜਾਣ ਦੀ ਮੁਸ਼ਕਿਲ ਹੁੰਦੀ।
ਸਟੂਡੈਂਟ ਹੋ ਤੁਸੀਂ?
ਹਾਂਜੀ, ਸਟੂਡੈਂਟ ਨੇ ਡੇਲੀ ਅਪ ਡਾਊਨ ਕਰਨਾ ਹੁੰਦਾ, ਫਿਰ ਬੱਸ 'ਚ ਵੈਸੇ ਵੀ ਬੜਾ ਕੰਜਸਟਡ ਹੁੰਦਾ ਜਦੋਂ ਬੱਸਿਸ ਨਹੀਂ ਹੁੰਦੀਆਂ। ਮਤਲਬ ਕਿ ਜਦੋਂ ਰੋਡਵੇਜ਼ ਵਗੈਰਾ ਬੰਦ ਹੋ ਜਾਂਦੀ ਹੈ, ਫਿਰ ਪ੍ਰਾਈਵੇਟ ਬੱਸਸ ਦੇ ਜਿਹੜੇ ਛੋਟੇ ਜਿੱਦਾਂ ਪਿੰਡਾਂ ਵਗੈਰਾ ਤੋਂ ਹੁੰਦੇ, ਉਹਨਾਂ ਦੀ ਬੱਸਿਸ ਦੇ ਛੋਟੇ ਦੂਜੇ ਬੱਸੇ ਵੀ ਫਿਰ ਉਹ ਘੱਟ ਚੜਾਉਂਦੇ ਆ। ਇਹੀ ਹੈ।
ਪਰੇਸ਼ਾਨੀ ਤੇ ਲੋਕਾਂ ਨੂੰ ਹੈ।
ਹਾਂਜੀ।